ਜਮਾਤ ਚੌਥੀ, ਵਿਸ਼ਾ ਗਣਿਤ, ਅਭਿਆਸ ਦੋ ਪੁਆਇੰਟ ਇੱਕ। ਚਾਰ ਅਤੇ ਦੋ ਨੂੰ ਸੰਖਿਆ ਰੇਖਾ ਤੇ ਜੋੜੋ। ਚਾਰ ਅਤੇ ਦੋ ਨੂੰ ਸੰਖਿਆ ਰੇਖਾ ਤੇ ਜੋੜਨ ਲਈ ਸਭ ਤੋਂ ਪਹਿਲਾਂ ਚਾਰ ਤੇ ਨਿਸ਼ਾਨ ਲਗਾਓ। ਹੁਣ ਇਸ ਵਿੱਚ ਦੋ ਜੋੜਨਾ ਹੈ, ਇਸ ਲਈ ਇੱਕ ਇੱਕ ਕਰਕੇ ਦੋ ਬਿੰਦੂ ਸੱਜੇ ਪਾਸੇ ਵਧੋ। ਇਸ ਤਰ੍ਹਾਂ ਛੇ ਤੇ ਪਹੁੰਚ ਗਏ, ਜੋ ਕਿ ਚਾਰ ਜੋੜ ਦੋ ਦਾ ਉੱਤਰ ਹੈ। ਛੇ ਅਤੇ ਚਾਰ ਨੂੰ ਸੰਖਿਆ ਰੇਖਾ ਤੇ ਜੋੜੋ। ਛੇ ਅਤੇ ਚਾਰ ਨੂੰ ਸੰਖਿਆ ਰੇਖਾ ਤੇ ਜੋੜਨ ਲਈ ਸਭ ਤੋਂ ਪਹਿਲਾਂ ਛੇ ਤੇ ਨਿਸ਼ਾਨ ਲਗਾਓ। ਇਸ ਵਿੱਚ ਚਾਰ ਜੋੜਨਾ ਹੈ, ਇਸ ਲਈ ਇੱਕ ਇੱਕ ਕਰਕੇ ਚਾਰ ਬਿੰਦੂ ਸੱਜੇ ਵਾਲੇ ਪਾਸੇ ਵਧੋ। ਇਸ ਤਰ੍ਹਾਂ ਦਸ ਤੇ ਪਹੁੰਚ ਗਏ। ਇਸ ਲਈ ਛੇ ਜੋੜ ਚਾਰ ਬਰਾਬਰ ਦਸ ਹੈ। ਛੇ ਵਿੱਚੋਂ ਦੋ ਨੂੰ ਸੰਖਿਆ ਰੇਖਾ ਦੀ ਸਹਾਇਤਾ ਨਾਲ ਘਟਾਓ। ਛੇ ਵਿੱਚੋਂ ਦੋ ਨੂੰ ਸੰਖਿਆ ਰੇਖਾ ਦੀ ਸਹਾਇਤਾ ਨਾਲ ਘਟਾਉਣ ਲਈ ਸਭ ਤੋਂ ਪਹਿਲਾਂ ਛੇ ਤੇ ਨਿਸ਼ਾਨ ਲਗਾਓ ਅਤੇ ਫਿਰ ਇੱਕ ਇੱਕ ਕਰਕੇ ਦੋ ਕਦਮ ਖੱਬੇ ਪਾਸੇ ਆਓ। ਇਸ ਤਰ੍ਹਾਂ ਸੰਖਿਆ ਰੇਖਾ ਤੇ ਚਾਰ ਤੇ ਪਹੁੰਚ ਗਏ। ਇਸ ਲਈ ਛੇ ਘਟਾਓ ਦੋ ਬਰਾਬਰ ਚਾਰ ਹੈ। ਗਿਆਰਾਂ ਵਿੱਚੋਂ ਛੇ ਨੂੰ ਸੰਖਿਆ ਰੇਖਾ ਦੀ ਸਹਾਇਤਾ ਨਾਲ ਘਟਾਓ।
ਗਿਆਰਾਂ ਵਿੱਚੋਂ ਛੇ ਨੂੰ ਸੰਖਿਆ ਰੇਖਾ ਦੀ ਸਹਾਇਤਾ ਨਾਲ ਘਟਾਉਣ ਲਈ ਸਭ ਤੋਂ ਪਹਿਲਾਂ ਗਿਆਰਾਂ ਤੇ ਨਿਸ਼ਾਨ ਲਗਾਓ। ਫਿਰ ਇੱਕ ਇੱਕ ਕਦਮ ਕਰਕੇ ਛੇ ਕਦਮ ਖੱਬੇ ਪਾਸੇ ਆਓ। ਇਸ ਤਰ੍ਹਾਂ ਸੰਖਿਆ ਰੇਖਾ ਤੇ ਪੰਜ ਤੇ ਪਹੁੰਚ ਗਏ। ਇਸ ਲਈ ਗਿਆਰਾਂ ਘਟਾਓ ਛੇ ਬਰਾਬਰ ਪੰਜ ਹੈ।